Punjab ਦੇ ਵਿੱਚ ਲਗਾਤਾਰ ਤਮਾਮ ਪਾਰਟੀਆਂ ਦਾ ਵਿਰੋਧ ਹੋ ਰਿਹਾ ਹੈ, ਚਾਹੇ ਅਕਾਲੀ ਦਲ, ਕਾਂਗਰਸ, ਕੋਈ ਵੀ ਪਾਰਟੀ ਹੋਵੇ। Punjab ਦੇ ਲੋਕ ਕਈ ਸਵਾਲ ਪੁੱਛ ਰਹੇ ਨੇ। ਤਾਂ ਉੱਥੇ ਹੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਵਿਰੋਧ ਹੋ ਰਿਹਾ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਉਹਨਾਂ ਦਾ ਕੋਈ ਵੀ ਵੱਡਾ ਮੰਤਰੀ ਹੋਵੇ। ਅੱਜ ਜਿਹੜੇ ਹਰਭਜਨ ਸਿੰਘ ਈਟੀਓ ਜਿਹੜੇ ਮੰਤਰੀ ਨੇ, ਬਿਜਲੀ ਮੰਤਰੀ, ਉਹਨਾਂ ਨੂੰ ਘੇਰਿਆ ਲੋਕਾਂ ਨੇ। ਦੇਖੇ ਸਵਾਲ ਪੁੱਛੇ ਨੇ ਤੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਨੂੰ ਲੈ ਕੇ ਜਦੋਂ ਲੋਕਾਂ ਨੇ ਸਵਾਲ ਪੁੱਛੇ ਤਾਂ ਈਟੀਓ ਨੂੰ ਕੋਈ ਜਵਾਬ ਨਹੀਂ ਆਇਆ। ਤਗੜੇ ਸਵਾਲ ਪੁੱਛਣ ਤੋਂ ਬਾਅਦ ਉਹ ਚੁੱਪ ਚਪੀਤੇ ਖੜੇ ਨਜ਼ਰ ਆ ਰਹੇ ਨੇ। ਤਿੱਖੇ ਸਵਾਲ ਇਹ ਪੁੱਛੇ ਗਏ ਕਿ ਵੱਡੇ ਵੱਡੇ ਵਾਅਦੇ ਤੁਸੀਂ ਕੀਤੇ ਸੀ, ਉਹ ਵਾਅਦੇ ਤੁਹਾਡੇ ਕਿੱਥੇ ਗਏ? ਉਹਨਾਂ ਵਾਅਦਿਆਂ ਤੇ ਤੁਹਾਡੀ ਸਰਕਾਰ ਕਿਉਂ ਨਹੀਂ ਖੜੀ?
ਬਾਹਰ ਹੀ ਆ ਮੈਂ, ਅੰਦਰ ਥੋੜੀ ਆ। ਆਜੋ ਆਜੋ, ਬਾਹਰ ਆ ਜਾਓ। ਅੰਦਰ ਉਹ ਹੁੰਦੇ ਆ, ਮੈਂ ਬਾਹਰ ਬਾਹਰ ਹੀ ਆ।
ਅਸੀਂ ਅਸੀਂ ਤੇ ਚਾਹੁੰਦੇ ਨੇ ਚਲੋ ਤੇ ਅੰਦਰ ਇੱਕ ਮਾੜਾ ਭਾਈ, ਠੀਕ ਹੈ ਜੀ, ਚੰਗੀ ਗੱਲ ਹੈ।
ਹਾਂਜੀ, ਕਰੀਏ। ਜਦੋਂ ਕੰਮ ਚੰਗੇ ਕਰਾਂਗੇ, ਅੰਦਰ ਕੌਣ ਕਰੂ?
ਬਿਲਕੁਲ ਠੀਕ ਆ।
ਹਾਂਜੀ ਭਾਜੀ।
ਚਲੋ ਜੀ, ਆਪਣਾ ਇਦਾਂ ਮਾੜਾ ਪਿੱਛੇ ਪਿੱਛੇ ਸਵਾਲ ਹੈ ਕੁਝ ਜਨਤਾ ਦੇ, ਆਪਣਾ ਖਾਸ ਤੌਰ ਤੇ ਕਿਸਾਨ ਅੰਦੋਲਨ ਨੂੰ ਲੈ ਕੇ।
ਮੇਰੇ ਵੀ ਕੋਈ ਸਵਾਲ ਹੈਗੇ ਤੁਹਾਨੂੰ। ਸਾਨੂੰ ਤਾਂ ਮੇਰਾ ਇੱਕ ਸਵਾਲ ਹੈਗਾ ਤੁਹਾਨੂੰ, ਇੱਕ ਸਵਾਲ।
ਅਸੀਂ ਅੱਜ ਅਸੀਂ ਆਏ ਹਾਂ, ਅਸੀਂ ਅੱਜ ਆਏ ਹਾਂ ਸਵਾਲ ਕਰਨ।
ਮੇਰੀ ਗੱਲ ਸੁਣੋ, ਆਪਾਂ ਬੜੀ ਵਾਰੀ ਮਿਲੇ ਆ, ਤੁਹਾਡੀ ਮੈਡੀਕਲ ਦੀ ਦੁਕਾਨ ਆ, ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਮੈਂ ਮਿਲਿਆ ਤੁਹਾਨੂੰ।
ਬੜੀ ਵਾਰੀ ਮਿਲਿਆ, ਠੀਕ ਆ। ਮੈਂ ਕਹਿੰਦਾ ਜੀ, ਉਹ ਠੀਕ ਆ, ਉਹ ਆਪਣੀਆਂ ਚੀਜ਼ਾਂ ਠੀਕ ਆ ਆਪਣੀ ਥਾਂ ਤੇ।
ਹਾਂਜੀ ਹਾਂਜੀ।
ਇੱਥੇ ਆ ਜਨਤਾ ਦੇ ਸਵਾਲ ਆ ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ, ਉਹਦੀਆਂ ਜੋ ਮੰਗਾਂ ਆ, ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਆ ਸਾਰੀਆਂ ਦੇ ਨਾਲ?
ਹਾਂ ਬਿਲਕੁਲ ਸਹਿਮਤ ਹਾਂ ਜੀ। ਸਾਡੇ ਭਗਵੰਤ ਮਾਨ ਸਾਹਿਬ 2-2 ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ 2-2 3-3 ਵਜੇ ਤੱਕ ਮੀਟਿੰਗਾਂ ਕਰਦੇ ਰਹੇ, ਕਰਦੇ ਰਹੇ, ਜਾਂਦੇ ਰਹੇ। ਕੋਈ ਮੁੱਖ ਮੰਤਰੀ ਗਿਆ? ਅੱਜ ਮੈਂ ਜਿੱਥੋਂ ਦੀ ਲੰਘ ਕੇ ਆਉਣ ਡਿਆ, ਮੈਂ ਇੱਕ ਮੋਟਰ ਬੰਦ ਨਹੀਂ ਵੇਖੀ। ਸਾਰੀ ਇੰਨੀ ਬਿਜਲੀ ਸਪਲਾਈ ਆਉਣ ਡਈ ਆ ਨਾ, ਇੰਨੀ ਬਿਜਲੀ ਸਪਲਾਈ ਆਉਣ ਡਈ ਆ, ਮੈਂ ਨਹੀਂ ਅੱਜ ਤੱਕ ਜਿੰਨੇ ਮੈਨੂੰ ਲੋਕ ਨਾ ਐ ਐ ਕਰਨ ਡਏ ਮੇਰੇ ਤੇ ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ।
ਕਹਿ ਰਹੇ ਆ ਜੀ, ਅਸੀਂ ਕਹਿ ਰਹੇ MSP ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ, ਹਾਂਜੀ, ਕੀ ਉਹ ਬਣਾਇਆ ਜਾਊਗਾ?
ਹਾਂ, ਦੇਖੋ ਜੀ, ਆਪਣੇ ਸਾਰੇ ਹੀ ਆਪਾਂ ਮਸਲੇ ਜਿਹੜੇ ਆ, ਸਾਡੀ ਲੀਡਰਸ਼ਿਪ ਜਿਹੜੀ ਆ, ਸਾਰੇ ਸਾਰਿਆਂ ਦੇ ਨਿਗਾਹ ਦੇ ਵਿੱਚ ਨੇ, ਅਸੀਂ ਸਾਰੇ ਹੀ ਕਰ ਰਹੇ ਆ। ਦੇਖੋ ਦੇਖੋ, ਮੇਰੀ ਗੱਲ ਸੁਣੋ, ਮੇਰੀ ਡਿਊਟੀ ਮਾਨ ਸਾਹਿਬ ਨੇ ਲਾਈ ਬਤੌਰ ਬਿਜਲੀ ਮੰਤਰੀ। ਤੁਸੀਂ ਮੈਨੂੰ ਇੱਕ ਗੱਲ ਦਾ, ਤੁਸੀਂ ਮੇਰੀ ਗੱਲ ਦਾ ਤੇ ਜਵਾਬ ਹੀ ਨਹੀਂ ਦਿੰਦੇ। ਤੁਸੀਂ ਬੱਤੀ ਆ ਰਹੀ ਕਿ ਨਹੀਂ ਆ ਰਹੀ ਹੈ?
ਅਸੀਂ ਇੱਥੇ
ਬੱਤੀ ਆ ਰਹੀ? ਉਹ ਯਾਰ, ਕੋਈ ਕਿਸੇ ਦੀ ਗੱਲ ਸੁਣੋ, ਸੁਣ ਵੀ ਲਈ ਦੀ ਯਾਰ।
MSP ਦੀ
ਯਾਰ, ਤੁਸੀਂ ਬੱਤੀ ਦੀ ਕੋਈ ਕੀਮਤ ਨਹੀਂ ਹੈ। MSP ਤਾਂ ਆਊਗੀ ਜੇ ਬੱਤੀ ਆਊਗੀ ਤੇ ਖੇਤ
ਮਗਰੋਂ ਬੱਤੀ ਤੇ ਆਵਾਂਗੇ, ਆਵਾਂਗੇ ਮਗਰੋਂ।
ਨਹੀਂ, ਪਹਿਲਾਂ ਬੱਤੀ ਤੇ ਆਓ, ਪਹਿਲਾਂ ਬੱਤੀ ਤੇ ਆਓ।
ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ।
ਯਾਰ, ਮੈਂ ਬਿਜਲੀ ਮੰਤਰੀ ਆ, ਮੰਤਰੀ ਆ।
ਬਿਜਲੀ ਮੰਤਰੀ ਤੌਰ ਤੇ ਆਏ ਨਾ, ਬਿਜਲੀ ਮੰਤਰੀ ਤੌਰ ਤੇ ਆਏ ਕਿ ਜਾਂ ਐਮਪੀ ਦੀ ਕੁਰਸੀ ਵਾਸਤੇ, ਵੋਟਾਂ ਵਾਸਤੇ ਆਏ?
ਯਾਰ, ਸਾਰੇ ਭਾਰਤ ਚ ਐਮਪੀ ਦੀਆਂ ਚੋਣਾਂ ਹੋ ਰਹੀਆਂ ਨੇ।
ਬਿਲਕੁਲ ਬਿਲਕੁਲ, ਇਹੀ ਚੀਜ਼ ਹੁਣ ਸਮਝਿਓ ਇਸ ਚੀਜ਼ ਨੂੰ, ਜੇ ਅਸੀਂ ਐਮਪੀ ਦੀ
ਮੈਂ ਸਾਰੀ ਗੱਲ ਸਮਝਦਾ, ਤੁਸੀਂ ਪਹਿਲਾਂ ਮੈਨੂੰ ਦੱਸੋ ਬਿਜਲੀ ਆਉਂਦੀ ਕਿ ਨਹੀਂ? ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਭਗਵੰਤ ਮਾਨ ਸਾਹਿਬ ਜਿੰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਵੇਖੋ ਜੀ, ਹਰਭਜਨ ਸਿੰਘ ਈਟੀਓ ਕਿਸਾਨਾਂ ਦੇ ਸਵਾਲਾਂ ਤੋਂ ਭਗੌੜੇ ਹੋਏ। ਮੁਰਦਾਬਾਦ। ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਨਹੀਂ ਦੇ ਕੇ ਗਏ।
ਜਿੱਥੋਂ ਤੱਕ ਭੱਜੋਗੇ, ਉੱਥੋਂ ਤੱਕ ਹੀ ਭੱਜਾਂਗੇ। ਈਟੀਓ ਸਾਹਿਬ, ਭੱਜੋ ਤੁਸੀਂ, ਜਿਹੜੇ ਸਵਾਲਾਂ ਦਾ ਭੱਜਣਾ। ਅਜੇ ਸਵਾਲ ਕਰੋ ਸਰਦਾਰ ਜੀ ਸਾਹਿਬ, ਕਰੋ ਨਾਅਰੇਬਾਜ਼ੀ। ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਵਾਲਾਂ ਭਗੌੜੇ ਆਮ ਆਦਮੀ ਪਾਰਟੀ ਦਾ ਲੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਭਜਨ ਸਿੰਘ ਈਟੀਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦੇ ਸਵਾਲਾਂ ਦਾ ਭਗੌੜਾ ਲੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦੇ ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਲੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਲੋਕਾਂ ਨਾਲ ਵਾਅਦੇ ਕਰਕੇ ਭੱਜਣ ਵਾਲੇ ਲੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਭਜਨ ਸਿੰਘ ਈਟੀਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿਹੜੇ ਪਿੰਡ 'ਚ ਸਾਦੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਆਪ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਲੀ ਸੈਦੋਵਾਲ ਗੱਲ ਕਰੇ। ਰਸਤਾ ਖਾਲੀ ਕਰ ਦਿਓ ਜੀ, ਰਸਤਾ ਖਾਲੀ ਕਰ ਦਿਓ, ਗੱਡੀਆਂ ਜਾਣ ਦਿਓ। ਇਸ ਟਾਈਮ ਅਸੀਂ ਪਿੰਡ ਆਪਣਾ ਕੋਟ ਖਹਿਰਾ ਦੇ ਵਿੱਚ ਖੜੇ ਆ ਤੇ ਇੱਥੇ ਆਪਣੇ ਪੰਜਾਬ ਦੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਜਿਹੜੇ ਆ, ਉਹ ਆਏ ਸੀਗੇ ਐਮਪੀ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦਾ ਪ੍ਰਚਾਰ ਵਾਸਤੇ। ਤੇ ਇੱਥੇ ਸਵੇਰ ਤੋਂ ਲਗਭਗ 8 ਵਜੇ ਤੋਂ ਕਿਸਾਨ ਇੱਥੇ ਬੈਠੇ ਉਡੀਕ ਰਹੇ, ਵੱਡੀ ਗਿਣਤੀ ਤੁਸੀਂ ਵੇਖ ਸਕਦੇ ਮੌਜੂਦ ਨੇ। ਤੇ ਆਉਣ ਵਾਸਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ, ਇੱਥੇ ਡੀਐਸਪੀ ਜੰਡਿਆਲਾ ਸਾਡੇ ਨਾਲ ਮੌਜੂਦ ਹੈ, ਇਸ ਟਾਈਮ ਮੌਕੇ ਤੇ ਮੌਜੂਦ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਗੱਲਬਾਤ ਹੋਊਗੀ। ਜਿਸ ਤੋਂ ਬਾਅਦ ਵਿੱਚ ਈਟੀਓ ਸਾਹਿਬ ਇੱਥੇ ਆਏ ਆ, ਆਣ ਕੇ 2 ਮਿੰਟ ਖੜੇ ਆ, ਆਪਣੀ ਪਾਰਟੀ ਦਾ ਏਜੰਡਾ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਲੋਕਾਂ ਕੋਲੋਂ ਇਹ ਅਖਵਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੱਤੀ ਬਹੁਤ ਆ ਰਹੀ ਆ। ਅਸੀਂ ਕਿਹਾ ਬੱਤੀ ਦੇ ਸਵਾਲਾਂ ਤੇ ਆਵਾਂਗੇ, ਅਸੀਂ ਕਿਹਾ ਸੀ ਪੀਪੀਏ ਦੇ ਸਵਾਲਾਂ ਤੇ ਆਵਾਂਗੇ, ਜਿਹੜੇ ਪਾਵਰ ਪਰਚੇਜ਼ ਦਾ ਐਗਰੀਮੈਂਟ ਤੁਸੀਂ ਕਿਹਾ ਸੀ ਅਸੀਂ ਰੱਦ ਕਰਾਂਗੇ, ਪਰ ਤੁਸੀਂ ਰੱਦ ਨਹੀਂ ਕੀਤੇ। ਉਹ ਕਿਉਂ ਨਹੀਂ ਕੀਤੇ, ਸਵਾਲ ਉਹ ਵੀ ਪੁੱਛਾਂਗੇ। ਪਰ ਲੋਕਾਂ ਦੇ ਵਿੱਚ ਉਹ ਆਪਣਾ ਏਜੰਡਾ ਲਾਉਣਾ ਚਾਹੁੰਦੇ ਸੀਗੇ ਕਿ ਸ਼ਾਇਦ ਮੈਂ ਕਹਿ ਕੇ ਪੁੱਛ ਕੇ ਵੀ ਬੱਤੀ ਆ ਰਹੀ ਆ। ਅਸੀਂ ਨਾ ਬੱਤੀ ਕਿਉਂ ਆਵੇ, ਬੱਤੀ ਆਉਂਦੀ ਹੋਵੇ, 20 ਵਾਰੀ ਆਉਂਦੀ ਹੋਵੇ, ਨਹਿਰਾਂ ਦਾ ਪਾਣੀ ਕਿਉਂ ਨਹੀਂ ਆ ਰਿਹਾ? ਅੱਜ ਸਾਨੂੰ ਜ਼ਰੂਰਤ ਹੈ ਜੀ ਧਰਤੀ ਹੇਠਲਾ ਪਾਣੀ ਬਚਾਉਣ ਦੀ, ਉਹਦੇ ਵਾਸਤੇ ਸੁੱਕੇ ਤਰੀਕੇ ਨਾਲ ਝੋਨਾ ਲੱਗ ਰਿਹਾ। ਅਸੀਂ ਕਹਿੰਦੇ ਬੱਤੀ ਤੁਸੀਂ ਦੇ ਕੇ ਇਸ ਟਾਈਮ ਦੇ ਉੱਤੇ ਉਹ ਕੰਮ ਕਰ ਰਹੇ ਜੇ ਜਿਹਦੇ ਤੁਸੀਂ ਖਿਲਾਫ ਆਏ ਸੀਗੇ ਕਿ ਅਸੀਂ Punjab ਦੇ ਪਾਣੀਆਂ ਦੀ ਰਾਖੀ ਕਰਾਂਗੇ। ਸੋ ਭਾਈ ਸਵਾਲਾਂ ਤੋਂ ਬਿਲਕੁਲ ਭਗੌੜੇ ਹੋਏ ਆ, ਇੱਕ ਵੀ ਸਵਾਲ ਦਾ ਜਵਾਬ ਇੱਥੇ ਈਟੀਓ ਸਾਹਿਬ ਨਹੀਂ ਦੇ ਕੇ ਗਏ। ਤੇ ਈਟੀਓ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਈਟੀਓ ਸਾਹਿਬ,
ਕਿੱਥੇ ਜਾਣਾ ਵਾ? ਇੱਥੇ ਧਰਤੀ ਤੇ ਪ੍ਰਚਾਰ ਕਰਨਾ ਵਾ, ਇੱਥੇ ਏਰੀਆ 'ਚ ਪ੍ਰਚਾਰ ਕਰਨਾ ਵਾ। ਤੁਸੀਂ ਜਿੱਥੇ ਜਾਓਗੇ, ਜਿੱਥੋਂ ਤੱਕ ਸਵਾਲਾਂ ਤੋਂ ਭੱਜੇ ਜਾਓਗੇ, ਉਹ ਭੱਜਣਗੇ। ਅੱਜ ਨਾਅਰੇਬਾਜ਼ੀ ਹੋਈ ਆ, ਮੁਰਦਾਬਾਦ ਦੇ ਨਾਅਰੇ ਲੱਗਿਆ। ਕਿਉਂ ਲੱਗਿਆ? ਕਿਉਂਕਿ ਈਟੀਓ ਭਗੌੜਾ ਹੋਇਆ ਸਵਾਲਾਂ ਤੋਂ। ਇਸ ਲਈ ਕਿਉਂਕਿ ਕੱਲ ਪਰਸੋਂ ਕੁਲਦੀਪ ਧਾਲੀਵਾਲ ਸੀਗੇ, ਉਹਨਾਂ ਨੂੰ ਸਵਾਲ ਜਵਾਬ ਕੀਤੇ, ਉਹਨਾਂ ਸਾਡੇ ਨਾਲ 20 ਮਿੰਟ ਖੜ ਕੇ ਗੱਲ ਕੀਤੀ ਸੀਗੀ, ਕਿਸੇ ਨੇ ਨਾਅਰਾ ਨਹੀਂ ਕੀਤਾ ਉਹਨਾਂ ਮੁਰਦਾਬਾਦ ਦਾ। ਪਰ ਜੇ ਈਟੀਓ ਦੇ ਅੱਜ ਆਮ ਆਦਮੀ ਪਾਰਟੀ ਦੇ ਜੜ੍ਹਾਂ 'ਚ ਬਹਿਣਗੇ ਈਟੀਓ ਸਾਹਿਬ, ਇਹ ਇਹਨਾਂ ਦੀ ਜਿਹੜੀ ਟੌਪ ਲੀਡਰਸ਼ਿਪ ਆ ਇਹਨਾਂ।
Punjab ਦੇ ਵਿੱਚ ਲਗਾਤਾਰ ਇਹ ਵਿਰੋਧ ਵਧਦਾ ਜਾ ਰਿਹਾ। ਆਮ ਆਦਮੀ ਪਾਰਟੀ ਦਾ ਵੀ ਹੁਣ ਵਿਰੋਧ ਹੋ ਰਿਹਾ ਕਿ 2 ਸਾਲ ਦੇ ਵਿੱਚ ਤੁਸੀਂ ਕੀ ਕੀਤਾ, ਇੰਨਾ ਕਰਜ਼ਾ ਚੜ੍ਹਾ ਦਿੱਤਾ, ਇੰਨੇ ਫਲੈਕਸ ਬੋਰਡ ਲਗਾਤਾਰ ਐਡਵਰਟਾਈਜ਼ਮੈਂਟ ਤੇ ਲਗਾਏ ਜਾ ਰਹੇ ਨੇ, ਮਸ਼ਹੂਰੀਆਂ ਕੀਤੀਆਂ ਜਾ ਰਹੀਆਂ, ਤੁਸੀਂ ਕਰਿਆ ਕੱਖ ਨਹੀਂ। ਲੋਕ ਜਦੋਂ ਇਹ ਤਿੱਖੇ ਸਵਾਲ ਪੁੱਛ ਰਹੇ ਨੇ ਤਾਂ ਮੰਤਰੀਆਂ ਨੂੰ ਕੋਈ ਜਵਾਬ ਨਹੀਂ ਆਇਆ। ਤਾਂ ਦੱਸ ਦਈਏ ਤੇ ਈਟੀਓ ਜਿਹੜੇ ਮੰਤਰੀ ਨੇ, ਬਿਜਲੀ ਮੰਤਰੀ, ਤਾਂ ਉਹਨਾਂ ਨੂੰ ਲੋਕਾਂ ਨੇ ਪੁੱਛਿਆ ਤਾਂ ਮੰਤਰੀ ਸਾਹਿਬ ਨੂੰ ਕੋਈ ਜਵਾਬ ਨਹੀਂ ਆਇਆ।